ਇੰਡਸਟਰੀ ਵਾਸਤੇ ਅੱਜ ਇੱਕ ਇਤਿਹਾਸਕ ਦਿਨ ਹੈ। ਹੋਰ ਸੌਖਾ ਹੋ ਜਾਊਗਾ ਕੰਮ ਕਰਨਾ। ਕਈ ਵਾਰੀ ਉਹ ਮੁਸ਼ਕਲਾਂ ਪੈਦਾ ਕਰਦੀਆਂ ਸੀ ਤਾਂ ਉਹਦੇ ਚੋਂ ਜਾਂ ਤਾਂ ਇੰਡਸਟਰੀਲਿਸਟ ਫਿਰ ਇੱਧਰ ਉੱਧਰ ਚਲਾ ਜਾਂਦਾ ਸੀ, ਮੱਧ ਪ੍ਰਦੇਸ਼ ਚਲੇ ਗਏ, ਰਾਜਸਥਾਨ ਚਲੇ ਗਏ, ਬਦੀ ਚਲੇ ਗਏ, ਜੰਮੂ ਕਸ਼ਮੀਰ ਚਲੇ ਗਏ, ਜਾਂ ਫਿਰ ਆਪਣਾ ਆਈਡੀਆ ਹੀ ਛੱਡ ਦਿੰਦਾ ਸੀ ਵੀ ਛੱਡੋ ਪਰੇ ਯਾਰ, ਇਹਦੇ ਨਾਲ ਤਾਂ ਕੋਈ ਹੋਰ ਕੰਮ ਕਰ ਲੈਂਦੇ ਫਿਰ। ਸੋ ਉਹ ਨਹੀਂ ਅਸੀਂ ਹੋਣ ਦੇਣਾ। ਪੰਜਾਬ ਐਗਰੇਰੀਅਨ ਸਟੇਟ ਹੈ, ਖੇਤੀ ਪ੍ਰਧਾਨ ਸੂਬਾ ਹੈ। ਖੇਤੀ ਵੀ ਨਾਲ ਨਾਲ ਚੱਲੂਗੀ, ਨਾਲ ਫੂਡ ਪ੍ਰੋਸੈਸਿੰਗ ਵੀ ਨਾਲ ਨਾਲ ਆਊਗੀ, ਨਾਲ ਇੰਡਸਟਰੀ ਵੀ ਨਾਲ ਨਾਲ ਤਰੱਕੀ ਕਰੇ, ਨਾਲ ਦੁਕਾਨਦਾਰ ਵੀ। ਦੇਖੋ, ਇਹ ਇੱਕ ਚੇਨ ਹੈ। ਖੇਤੀ ਵਧੀਆ ਹੋ ਜਾਊਗੀ ਤਾਂ ਬਾਜ਼ਾਰਾਂ 'ਚ ਰੌਣਕਾਂ ਆ ਜਾਣਗੀਆਂ, ਬਾਜ਼ਾਰ 'ਚ ਰੌਣਕ ਆ ਜਾਊਗੀ ਤਾਂ ਦੁਕਾਨਦਾਰ ਦੀ ਇਕਨੋਮੀ ਵਧ ਜਾਊਗੀ, ਦੁਕਾਨ ਆਪਣੀ ਵੱਡੀ ਕਰ ਲੂਗਾ, ਠੀਕ ਹੈ ਨਾ? ਇੱਕ ਚੇਨ ਹੈ। ਅੱਗੇ ਇੰਡਸਟਰੀ ਨੂੰ ਕੱਚਾ ਮਾਲ ਦੇਣ ਵਾਸਤੇ, ਹੋਰ ਆਊਟਸੋਰਸਿੰਗ ਵਾਸਤੇ ਬਹੁਤ ਸਾਰੀਆਂ ਜਿਹੜੀਆਂ ਇੰਡਸਟਰੀ ਉਹ ਚੱਲ ਪੈਂਦਾ ਕੰਮ ਹਰੇਕ ਦਾ।